ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ। ਬਹੁਤ ਸਾਰੀਆਂ ਭੈਣਾਂ ਪੰਜਾਬ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰਾ ਪਿਆਰ ਭੇਜਦੀਆਂ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਾਕੀ ਜਿਹੜੀਆਂ ਭੈਣਾਂ ਬਿਲਕੁਲ ਨਵੀਆਂ ਹੁੰਦੀਆਂ ਚੈਨਲ ਤੇ ਹਨਾ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ ਜਾਂ ਬੱਚਿਆਂ ਨੂੰ ਕਹਿ ਕੇ ਕਰਵਾ ਲਿਆ ਕਰੋ, ਤਾਂ ਕਿ ਜਦੋਂ ਵੀ ਆਪਾਂ ਨਵੀਂ ਵੀਡੀਓ ਪਾਈਏ ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜੇ। ਜੇਕਰ ਇਸ ਤਰ੍ਹਾਂ ਨਹੀਂ ਕਰਨਾ ਤਾਂ ਫਿਰ ਵੀ ਮੇਰੇ WhatsApp number ਤੇ ਜਾ ਕੇ ਤੁਸੀਂ ਨੰਬਰ ਨੂੰ ਸੇਵ ਕਰਕੇ ਹਾਈ ਭੇਜ ਦਿਆ ਕਰੋ। ਤੁਹਾਡਾ ਨੰਬਰ ਫਿਰ ਮੈਂ ਜਿਹੜਾ ਗਰੁੱਪ ਦੇ ਵਿੱਚ ਲੈ ਲੂੰਗਾ, ਜਿਹੜੀ ਵੀ ਵੀਡੀਓ ਪਾਊਂ ਮੈਂ ਸਿਲਾਈ ਦੀ ਭਾਵੇਂ ਕਟਾਈ ਦੀ, ਉਹ ਤੁਹਾਡੇ ਕੋਲੇ ਨਾਲ ਦੀ ਨਾਲ ਆਉਣ ਲੱਗ ਜੂਗੀ। ਠੀਕ ਆ। ਤੇ ਅੱਜ ਜਿਹੜਾ ਆਪਾਂ ਲੈ ਕੇ ਆਏ ਉਹ ਲੇਡੀਜ ਪਲਾਜੋ ਆ, ਫੁੱਲ ਇਲਾਸਟਿਕ ਵਾਲਾ ਹਨਾ। ਪਹਿਲਾਂ ਪੂਰੀ ਇਲਾਸਟਿਕ ਵਾਲਾ ਸਿੱਖ ਲਓ ਤੁਸੀਂ। ਜਿਹੜੀਆਂ ਭੈਣਾਂ ਨੂੰ ਵੀ ਪਹਿਲਾਂ ਇਹ ਮੈਂ ਬੈਲਟ ਵਾਲਾ ਸਿੱਖਣਾ ਹਨਾ, ਪਹਿਲਾਂ ਫੁੱਲ ਇਲਾਸਟਿਕ ਵਾਲਾ ਸਿੱਖੋ ਫਿਰ ਦੂਸਰਾ ਸਿੱਖੋ, ਕਿਉਂਕਿ ਦੋਨਾਂ ਦਾ ਆਪ 'ਚ ਕਾਫੀ ਫਰਕ ਹੁੰਦਾ। ਬਾਕੀ ਜਿਹੜੀਆਂ ਭੈਣਾਂ ਨੂੰ ਬਿਲਕੁਲ ਨਹੀਂ ਆਉਂਦਾ, ਉਹ ਕੋਲੇ ਕੋਈ ਭੈਣ ਕੋਈ ਕੰਮ ਕਰਦੀ ਹੁੰਦੀ ਆ ਤਾਂ ਉਹਦੇ ਕੋਲੇ 2-4 ਮਹੀਨੇ ਲਾ ਕੇ ਫਿਰ ਹਿਸਾਬ ਆਉਂਦਾ ਹੁੰਦਾ ਹਨਾ। ਪੂਰੀ ਚੀਜ਼ ਆਪਾਂ ਨੈੱਟ ਤੋਂ ਨਹੀਂ ਸਿੱਖ ਸਕਦੇ ਹੁੰਦੇ, ਥੋੜਾ ਬਹੁਤਾ ਕਿਸੇ ਨੂੰ ਪੁੱਛ ਕੇ ਸੌਖਾ ਹੋ ਜਾਂਦਾ ਹੈਗਾ। ਇੱਕ ਵਾਰੀ ਆਪਾਂ ਕੱਪੜੇ ਦੇ ਚੰਗੀ ਤਰ੍ਹਾਂ ਪ੍ਰੈਸ ਮਾਰ ਲਾਂਗੇ, ਧੋਤਾ ਹੋਇਆ ਕੱਪੜਾ ਨਾ ਵਲ ਪੈ ਜਾਂਦਾ ਜੀ। ਕਾਟਨ ਦਾ ਕੱਪੜਾ ਹਮੇਸ਼ਾ ਤੁਸੀਂ 5-6 ਘੰਟੇ ਜਾਂ 10 ਘੰਟੇ ਡੁਬੋ ਕੇ ਫਿਰ ਉਸ ਤੋਂ ਬਾਅਦ ਕੱਟਣਾ ਹੈਗਾ। ਤੇ ਕੋਸ਼ਿਸ਼ ਕਰਿਆ ਕਰੋ ਵੀ ਕੱਪੜੇ ਨੂੰ ਪੁੱਠਾ ਕਰਕੇ ਕੱਟਿਆ ਕਰੋ। ਸਿੱਧਾ ਪਾਸਾ ਆਪਾਂ ਨੇ ਅੰਦਰ ਰੱਖਿਆ ਹੈਗਾ ਤੇ ਪੁੱਠਾ ਪਾਸਾ ਬਾਹਰ ਰੱਖਿਆ। ਇਹ ਸਵਾ ਗਜ ਪਣੇ ਦਾ ਕੱਪੜਾ ਹੈਗਾ। ਕਈ ਵਾਰੀ 1.5 ਮੀਟਰ ਪਣੇ ਦਾ ਕੱਪੜਾ ਆ ਜੇ ਤਾਂ ਉਹਦੀ ਕਾਟ ਮੈਂ ਤੁਹਾਨੂੰ ਅਲੱਗ ਤੋਂ ਪਾ ਦੂੰਗਾ ਹਨਾ। ਦੇਖੋ ਇਹ 1.25 ਮੀਟਰ ਪਣਾ ਕੱਪੜਾ ਕਿੰਨਾ ਪਹਿਲਾਂ ਉਹ ਮਿਣਨਾ ਆਪਾਂ ਨੇ। ਸਭ ਤੋਂ ਪਹਿਲਾਂ ਆਪਾਂ ਕੱਪੜਾ ਹੀ ਮਿਣਨਾ ਸ਼ੁਰੂ ਦੇ ਵਿੱਚ। ਇਧਰਲੇ ਪਾਸੇ ਆਹ ਸੈਂਟੀਮੀਟਰ ਹੁੰਦੇ ਨੇ ਇੱਧਰ, ਲਗਭਗ ਪੂਰਾ 2.5 ਮੀਟਰ ਤੋਂ ਮਾੜਾ ਜਿਹਾ ਘਟਿਆ ਵਾ ਜਿੰਨਾ ਕੁ ਸੁੰਗੜਿਆ ਕੱਪੜਾ, 125 ਦੇ 2.5 ਮੀਟਰ ਹੋਏਗਾ, ਦੋ ਤੈਹਾਂ। ਠੀਕ ਆ, ਸਿੱਧਾ ਪਾਸਾ ਆਹ। ਬਾਕੀ ਜੇ ਕਿਤੋਂ ਵੀ ਨਹੀਂ ਸਮਝ ਕਿਸੇ ਚੀਜ਼ ਦੀ ਆਉਂਦੀ ਤਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਤੁਸੀਂ ਜ਼ਰੂਰ ਕਮੈਂਟ ਕਰਿਆ ਕਰੋ। ਜੇਕਰ ਆਉਂਦੀ ਹੈ ਤਾਂ ਵੀ ਕਮੈਂਟ ਕਰਕੇ ਮੈਨੂੰ ਦੱਸ ਦਿਆ ਕਰੋ ਵੀ ਬਾਈ ਸਾਨੂੰ ਹਾਂਜੀ ਆਉਂਦੀ ਹੈ ਸਮਝ। ਤੇ ਜਾਂ ਜਿਹੜੀ ਚੀਜ਼ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਉਹ ਮੈਨੂੰ ਤੁਸੀਂ WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ ਵੀ ਆਹ ਚੀਜ਼ ਦੀ ਸਾਨੂੰ ਦਿੱਕਤ ਆਉਂਦੀ ਆ, ਵੀ ਪਜਾਮਾ ਉੱਪਰ ਨੂੰ ਚੜ੍ਹਦਾ ਜਾਂ ਝੋਲੀ ਪਾਉਣ ਦੇ ਵਿੱਚ ਦਿੱਕਤ ਆਉਂਦੀ ਹੈ ਜਾਂ ਨਾਪ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ ਨਾ। ਜਦੋਂ ਵੀ ਪਲਾਜੋ ਕਿਸੇ ਦਾ ਬਣਾਉਣਾ ਤੁਸੀਂ ਉਹਦਾ ਲੱਕ ਦਾ ਨਾਪ ਹੋਣਾ ਲਾਜ਼ਮੀ ਆਪਾਂ ਨੂੰ, ਬਹੁਤ ਜ਼ਰੂਰੀ ਆ। ਲੱਕ ਪੂਰਾ ਇੱਥੋਂ ਧੁੰਨੀ ਤੋਂ ਹੇਠਲੇ ਪਾਸੇ ਕੱਸ ਕੇ ਜਿੱਥੇ ਵੀ ਪਜਾਮਾ ਆਪਾਂ ਖੜਦਾ ਗਾ ਉੱਥੋਂ ਕੱਸ ਕੇ ਮਿਣਿਆ ਕਰੋ ਵੀ ਕਿੰਨਾ ਲੱਕ ਆ, ਸਹੀ ਜ਼ਰੂਰੀ ਹੈ ਇਹ ਚੀਜ਼।
ਬਾਕੀ ਮੈਂ ਇਸ ਟੌਪਿਕ ਤੇ ਪਹਿਲਾਂ ਵੀਡੀਓ ਪਾਈ ਹੋਈ ਵੀ ਹੈ ਵੀ ਨਾਪ ਕਿਵੇਂ ਲੈਣਾ। ਜੇ ਕਿਸੇ ਭੈਣ ਨੂੰ ਨਹੀਂ ਲੱਭਦੀ ਉਹ ਵੀਡੀਓ ਤਾਂ ਮੈਂ ਦੁਬਾਰੇ ਨਾਪ ਦੀ ਵੀਡੀਓ ਪਾ ਦੂੰਗਾ, ਕਿਉਂਕਿ ਨਾਪ ਤੋਂ ਬਿਨਾਂ ਫਿਰ ਔਖਾ ਹੋ ਜਾਊਗਾ, ਹਨਾ। ਆਪਾਂ ਇਹ ਤੇ ਰੰਗਦਾਰ ਜਾਂ ਵਾਈਟ ਚਾਕ ਚਲਾ ਕੇ ਦੇਖਾਂਗੇ, ਜਿਹੜਾ ਵੀ ਚੱਲੂਗਾ। ਬਾਕੀ ਤੁਸੀਂ ਦੱਸ ਦਿਆ ਕਰੋ, ਕਈ ਵਾਰ ਚਾਕ ਦੇ ਨਿਸ਼ਾਨ ਨਹੀਂ ਦੀਂਹਦੇ ਹੁੰਦੇ ਹਨਾ, ਤਾਂ ਮੈਂ ਚਾਕ ਫਿਰ ਉਸ ਹਿਸਾਬ ਨਾਲ ਬਦਲ ਦਿੰਦਾ ਹੁੰਦਾ। ਹਲੋ ਆਪਾਂ ਗੁਲਾਬੀ ਚਾਕ ਨਾਲ ਕੱਟਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦਾ ਕਾਨ ਹੀ ਕੱਢਣਾ ਗਾ। ਤੇ ਅੱਜ ਵੀ ਮੈਨੂੰ ਕਿਸੇ ਭੈਣ ਦਾ ਫੋਨ ਆਇਆ ਸੀ ਵੀ ਸਾਨੂੰ ਫੱਟੀ ਮਿਲਦੀ ਨਹੀਂ, ਆਪਾਂ ਨੂੰ ਆਹ ਚੀਜ਼ ਮਿਲ ਚਾਹੀਦੀ ਮੇਨ ਤਾਂ ਆਹ ਚੀਜ਼ ਆਪਾਂ ਨੂੰ ਜ਼ਰੂਰੀ ਵੀ ਆਹੀ ਸ਼ੇਪ ਹੋਵੇ ਜਾਂ ਨਾ, ਇਹਦਾ ਨਹੀਂ ਕੋਈ ਬਾਹਲਾ, ਆਪਾਂ ਨੇ ਬਾਹਰਲੀ ਸ਼ੇਪ ਹੀ ਜ਼ਿਆਦਾ ਵਰਤਣੀ, ਇਧਰੋਂ ਤੇ ਇਧਰੋਂ, ਬਸ ਇਹਦੇ ਨਾਲ ਦੀ ਫੱਟੀ ਬਸ ਬਾਹਰੋਂ ਐ ਮਿਲ ਜੇ, ਕੋਈ ਜ਼ਰੂਰੀ ਨਹੀਂ ਵੀ ਆਪਾਂ ਨੂੰ ਆਹ ਪਾਸਾ ਚਾਹੀਦਾ ਹੀ ਚਾਹੀਦਾ ਹਨਾ। ਇਹ ਵੀ ਸਿੱਧੀ ਮਿਲਦੀ ਹੁੰਦੀ ਹੈ ਇਹ ਪੂਰੀ, ਤਾਂ ਲੈ ਲਿਆ ਕਰੋ ਸਿੱਧੀ ਵੀ, ਕੋਈ ਦਿੱਕਤ ਨਹੀਂ। ਪੂਰਾ ਇਸ ਤੋਂ ਕੰਨੀ ਦੇ ਨਾਲ ਮਿਲਾ ਲੈਣਾ, ਵਾਧ ਘਾਟ ਆਪਦੀ ਆਪ ਹੀ ਆ ਦੇਖੋ ਨਿਕਲ ਜੂਗਾ। ਠੀਕ ਆ, ਜਿੰਨਾ ਕਾਨ ਸੀਗਾ ਆਪਾਂ ਉੱਪਰਲੇ ਪਾਸੇ ਕੱਢ ਲਿਆ। ਇਸ ਤੋਂ ਬਾਅਦ ਆਪਾਂ ਨੇ 2 ਇੰਚ ਛੱਡ ਕੇ ਇੱਥੋਂ ਇਹਨੂੰ ਟੇਢ ਦੇਣੀ ਸ਼ੁਰੂ ਕਰਨੀ, ਲਗਭਗ 0.75 ਇੰਚ। ਆ ਗਿਆ ਮੂਹਰਲਾ ਪਾਸਾ, ਜਿਵੇਂ ਪਜਾਮੇ ਦਿੰਦੇ ਹੁੰਦੇ ਆ ਬੰਦਿਆਂ ਦੇ ਹਨਾ, ਉਵੇਂ ਲੇਡੀਜ ਪਲਾਜੋ ਦੇ ਅੱਗੋਂ ਢਿੱਡ ਤੇ ਤਾਂ ਪਜਾਮਾ ਆਪਣਾ ਪਲਾਜੋ ਚੜ੍ਹਦਾ ਨਹੀਂ, ਬੈਕ ਵੱਡੀ ਰੱਖਾਂਗੇ। ਮੈਂ ਤੁਹਾਨੂੰ ਨਾਪ ਇੱਕ ਵਾਰੀ ਦੱਸ ਦੇਣਾ ਕਿੰਨਾ ਹੈਗਾ। ਜਿਹੜੀ ਪਲਾਜੋ ਦੀ ਲੰਬਾਈ ਆ ਉਹ 36 ਇੰਚ ਆ, ਮੂਹਰੀ 16 ਇੰਚ ਆ ਤੇ ਲੱਕ ਜਿਹੜਾ ਹੈਗਾ ਉਹ 34 ਇੰਚ ਆ। ਲੰਬਾਈ ਜਿਹੜੀ ਹੈਗੀ ਉਹ 36 ਆ, ਮੂਹਰੀ 16 ਤੇ ਲੱਕ ਹੈਗਾ 34। ਠੀਕ ਆ, ਇੱਥੋਂ ਆਪਾਂ ਨੇ 2 ਇੰਚ ਛੱਡ ਕੇ ਜਾਣਾ ਗਾ। ਠੀਕ ਆ, 2 ਇੰਚ ਇੱਥੋਂ ਆਪਾਂ ਛੱਡ ਲਿਆ। ਪਹਿਲਾਂ ਲਾਵਾਂਗੇ ਨਿਸ਼ਾਨ ਆਪਾਂ ਲੰਬਾਈ ਦਾ 36 ਦਾ ਯਾਨੀ ਕਿ। ਠੀਕ ਆ, ਪੱਟੀ ਤੁਸੀਂ ਆਪਦੀ ਲੋੜ ਮੁਤਾਬਕ ਮੋੜ ਸਕਦੇ ਹੋ, 3 ਇੰਚ ਉਹ ਵੀ ਮੋੜੋਗੇ ਤਾਂ ਵੀ ਸੋਹਣੀ ਲੱਗਦੀ ਹੈ ਨਾ। ਵੱਧ ਰੱਖ ਲਿਆ ਕਰੋ, ਕਈ ਵਾਰੀ ਕੀ ਹੁੰਦਾ ਵੀ ਸੁੰਗੜ ਜਾਂਦਾ ਕੱਪੜਾ, ਬਾਅਦ ਦੇ ਵਿੱਚ ਤਰਪਾਈ ਫਿਰ ਓਨੀ ਖੋਲੀ ਜਾਂਦੀ ਹੈ। ਤੇ ਜਿਹੜੀ ਇਸ ਭੈਣ ਦੀ ਝੋਲੀ ਆ ਉਹ ਅਗਲੀ ਝੋਲੀ ਹੈਗੀ 12, ਬੈਕ ਝੋਲੀ ਹੈਗੀ 14.5 15। ਝੋਲੀ ਕੱਢਣ ਦੇ ਦੋ ਤਰੀਕੇ ਆ, ਜਿਵੇਂ ਇਹਨੇ ਲੰਬਾਈ 36, ਆਪਾਂ ਆਹ ਮੇਨ ਨਿਸ਼ਾਨ ਤੋਂ ਲੈ ਕੇ 36 ਦੇ ਵਿੱਚੋਂ 11 ਕੱਢ ਦੇਣੇ, 36 ਚੋਂ 10 ਕੱਢ 26 ਤੇ 1 25। ਇਸ ਤਰ੍ਹਾਂ ਵੀ ਤੁਸੀਂ ਝੋਲੀ ਕੱਢ ਸਕਦੇ ਹੋ। ਠੀਕ ਆ, ਹੁਣ ਆਪਾਂ ਇੱਥੋਂ ਮਿਣ ਲੈਣਾ ਕਿੰਨਾ, 11.5 ਝੋਲੀ ਵੀ ਚੱਲ ਜੂ ਇਹਨਾਂ ਨੂੰ। ਤੇ ਹਾਂ, ਚਲੋ ਮੈਂ ਮਿਣ ਕੇ ਦਿਖਾ ਦੂੰ ਝੋਲੀ ਕਿੰਨੀ ਬਣ ਕੇ ਤਿਆਰ ਹੈ ਜੀ। ਉਸ ਤੋਂ ਬਾਅਦ ਆਪਾਂ ਨੇ ਆਹ ਨਿਸ਼ਾਨ ਇਸ ਤਰ੍ਹਾਂ ਚੱਕ ਲੈਣਾ।
ਆਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਆਪਾਂ ਨੇ ਇੱਥੋਂ ਪੂਰਾ ਅੱਧਾ ਇੰਚ ਛੱਡਣਾ ਛੱਡਣਾ ਗਾ। ਭਾਵੇਂ ਕੋਈ ਬੰਦਿਆਂ ਦਾ ਪਜਾਮਾ, ਭਾਵੇਂ ਲੇਡੀ ਪਲਾਜੋ ਹਨਾ, ਆਹ ਅੱਧਾ ਇੰਚ ਛੱਡਣਾ, ਭਾਵੇਂ ਬੈਲਟ ਵਾਲਾ ਪਲਾਜੋ ਆ, ਭਾਵੇਂ ਫੁੱਲ ਲਾਸਟਿਕ ਵਾਲਾ। ਹੁਣ ਆਪਾਂ ਲਾਵਾਂਗੇ ਪੱਟ ਦਾ ਨਿਸ਼ਾਨ। ਪੱਟ ਜਿਹੜਾ ਹੈਗਾ ਇਹਨਾਂ ਦਾ ਉਹ 28 ਇੰਚ ਤਿਆਰ ਆ, 14 ਦੂਣਾ 28। ਆਪਾਂ ਇੱਥੋਂ ਰੱਖਾਂਗੇ ਇਹਨਾਂ ਨੂੰ 27, 1 ਇੰਚ ਘੱਟ ਰੱਖਿਆ ਜਿੰਨਾ ਪੱਟ ਆ ਉਦੋਂ, ਕਿਉਂਕਿ ਪਿੱਛੋਂ ਆਪਾਂ 3 ਇੰਚ ਵੱਧ ਪਾ ਦਾਂਗੇ, ਨਾਲੇ ਤਾਂ ਉਹਨਾਂ ਝੋਲੀ ਵੱਧ ਜੂਗੀ ਤੇ ਨਾਲੇ ਆਪਣਾ ਪੱਟ ਪੂਰਾ ਹੋ ਜਾਊਗਾ। ਹਾਂ ਠੀਕ ਆ, ਆਹ ਮੇਨ ਨਿਸ਼ਾਨ ਹੋ ਗਿਆ ਪੱਟ ਦਾ, 13.5 ਤੇ 27 ਹੋ ਗਿਆ ਨਾ। ਇੱਥੋਂ ਆਪਾਂ ਨੇ 2 ਇੰਚ ਛੱਡ ਦੇਣਾ। ਇੱਥੋਂ ਮੈਨੂੰ ਕੱਪੜਾ ਕਿੰਨਾ ਰਹਿ ਗਿਆ? 12.1, 12.1। ਠੀਕ ਆ। ਆ ਦੂਜੇ ਨਿਸ਼ਾਨ ਆਪਾਂ ਨੇ ਇੱਥੋਂ ਦੁਬਾਰੇ ਫਿਰ ਲੈਣਾ। ਇੱਥੋਂ ਵੀ ਆਪਾਂ ਨੇ 12.5 ਕਰ ਲੈਣਾ। 12.5 ਦਾ ਅੱਧ ਕਿੰਨਾ ਹੋ ਗਿਆ? 6.25। ਮੂਰੀ ਕਿੰਨੀ ਆ ਹੁਣ? 8 ਦੂਣੀ 16। ਇਹ ਨਾਰਮਲ ਜਿਹੜੀ ਕੋਈ ਭੈਣ ਆ ਮੇਰੇ ਵਾਂਗੂ ਸਰੀਰ ਆ, ਉਹਨਾਂ ਦੇ ਤਾਂ ਆਹੀ ਤੁਸੀਂ ਝੋਲੀ ਪਾਉਣ ਦਾ ਤਰੀਕਾ ਰੱਖਣਾ ਗਾ। ਜੇ ਸਰੀਰ ਦੀ ਭਾਰੀ ਆ ਕੋਈ ਭੈਣ, ਫਿਰ ਤੁਸੀਂ 11 ਦੀ ਬਜਾਏ 11.5, 12 ਵੀ ਕੱਢ ਸਕਦੇ ਹੋ ਲੰਬਾਈ ਦੇ ਵਿੱਚੋਂ। ਦੁਬਾਰੇ ਮੈਂ ਤੁਹਾਨੂੰ ਫਿਰ ਇੱਕ ਵਾਰ ਦੱਸ ਦਿਆਂ, ਕਿਉਂਕਿ ਮੇਨ ਝੋਲੀ ਦਾ ਹੁੰਦਾ ਨਾ, ਇੱਥੋਂ ਲੈ ਕੇ ਜਿੱਥੇ ਆਪਣੀ ਲੰਬਾਈ ਪੂਰੀ ਹੁੰਦੀ ਆ, ਇੱਥੇ ਹੁੰਦੀ 36, 36 ਦੇ ਆਪਾਂ ਨੇ 9 ਰੱਖ ਲਿਆ ਦੇ। 36 ਚੋਂ 10 ਕੱਢੇ 26, 1 ਇੰਚ ਹੋਰ ਕੱਢਤਾ ਰਹਿ ਗਏ 25, 11 ਇੰਚ ਕੱਢ ਸਕਦੇ ਆ ਨਾਰਮਲ ਸਰੀਰ ਵਾਲੀਆਂ ਭੈਣਾਂ ਦੇ। ਠੀਕ ਆ। ਆ ਇਸ ਨਿਸ਼ਾਨ ਤੋਂ ਇਸ ਨਿਸ਼ਾਨ ਦੇ ਨਾਲ ਆਪਾਂ ਮਿਲਾ ਲੈਣਾ, ਉਹਤੇ ਉਹਨੇ ਪ੍ਰੈਸ ਮਾਰ। ਠੀਕ ਆ। ਆਹ ਗਲਾਈ ਨੂੰ ਆਪਾਂ ਨੇ ਜ਼ਿਆਦਾ ਡੂੰਘਾਈ ਨਹੀਂ ਦੇਣੀ, ਤਿਰਛਾ ਰੱਖਣਾ। ਆ ਜਦੋਂ ਨਿਸ਼ਾਨ ਲਾਉਣਾ ਆਪਾਂ ਨੇ ਇਹਦਾ ਵੀ ਧਿਆਨ ਰੱਖਣਾ, ਇੰਨਾ ਹਿੱਸਾ ਵਰਤਣਾ, ਹਲਕਾ ਜਿਹਾ ਤੁਹਾਡੇ ਨੂੰ ਤੁਹਾਡੇ ਵਾਲੇ ਪਾਸੇ ਚਾਹੀਦਾ ਨਿਸ਼ਾਨ ਬਾਹਰ ਨੂੰ। ਇੱਥੋਂ ਧਰ ਕੇ ਬਸ ਇੱਕ ਆਪਾਂ ਐ ਨਿਸ਼ਾਨ ਲਾਉਣਾ, ਪਹਿਲਾਂ ਆਹ ਤੇ ਤੀਕਰ ਲਾ ਲੈਣਾ, ਇੱਥੋਂ ਤੀਕਰ ਲਾ ਲੈਣਾ, ਫਿਰ ਫੱਟੀ ਨੂੰ ਉੱਪਰ ਨੂੰ ਤੋੜਨਾ ਇਸ ਤਰ੍ਹਾਂ। ਠੀਕ ਆ, ਤਾਂ ਕਿ ਜੇ ਇੱਥੇ ਜ਼ਿਆਦਾ ਡੂੰਘਾਈ ਪੈ ਜੂ, ਫਿਰ ਜਿਹੜਾ ਪਲਾਜੋ ਉਹ ਅੰਦਰ ਨੂੰ ਚੜ੍ਹਨ ਲੱਗ ਜਾਂਦਾ, ਖਿੱਚ ਮਾਰਨ ਲੱਗ ਜੂ। ਇਸੇ ਤਰ੍ਹਾਂ ਹੀ ਹੁਣ ਬਾਹਰਲਾ ਪਾਸਾ ਘੁਮਾਉਣਾ ਆਪਣੀ ਫੱਟੀ ਨੂੰ ਐ। ਠੀਕ ਆ, ਇੱਥੋਂ ਬਾਹਰਲਾ ਨਿਸ਼ਾਨ ਲਾਵਾਂਗੇ। ਲਓ ਜੀ, ਹੁਣ ਆਪਾਂ ਮਿਣ ਸਕਦੇ ਆ ਵੀ ਆਪਾਂ ਨੂੰ ਝੋਲੀ ਬਹੁਤ ਆ ਜਾਂ ਵਧਾਉਣੀ ਆ। ਕਿਵੇਂ ਝੋਲੀ ਮਿਣਨੀ ਆ? ਦੇਖੋ, ਐਂ ਰੱਖ ਲਿਆ ਕਰੋ ਹੱਥ, ਠੀਕ ਆ। ਤੇ ਜਿਹੜੀ ਇਹਨੇ ਝੋਲੀ ਆ ਉਹ ਹੁਣ 3.75 ਜਦੋਂ ਬਣ ਕਰਕੇ ਤਿਆਰ ਹੋਊ ਕਿੰਨੀ ਰਹਿ ਜੂ? 11.75 ਤਿਆਰ ਹੋ ਜੂ। ਤੇ ਬਹੁਤ ਅਗਲੀ ਝੋਲੀ 11.75 ਰਹਿ ਜੂ, ਉਹੀ ਆਪਾਂ ਬੈਕ ਵੱਧ ਕਰ ਦਿਆਂਗੇ, 14.5 11.75 ਕਰ ਦਿਆਂਗੇ, ਠੀਕ ਆ। ਅਗਲੀ ਝੋਲੀ ਬਾਹਲੀ ਵੱਡੀ ਨਹੀਂ ਕਰਨੀ ਹੁੰਦੀ, ਅਗਲੀ ਝੋਲੀ ਤੇ ਪਿਛਲੀ ਝੋਲੀ ਦਾ ਕਾਫੀ ਫਰਕ ਰੱਖਿਆ ਕਰੋ, ਫਿਰ ਜਿਹੜਾ ਪਲਾਜੋ ਬਿਲਕੁਲ ਸੈੱਟ ਬਹਿੰਦਾ, ਉੱਪਰ ਨੂੰ ਨਹੀਂ ਚੜ੍ਹਦਾ ਹੈਗਾ। ਲਓ ਹੁਣ ਮੈਂ ਇਹਦੀ ਕਟਾਈ ਕਰਨ ਲੱਗਿਆ। ਜੇ ਫਿਰ ਵੀ ਕਿਸੇ ਚੀਜ਼ ਦੀ ਨਾ ਸਮਝ ਆਵੇ, ਕਿਸੇ ਭੈਣ ਨੇ ਸੰਗਣਾ ਨਹੀਂ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਸਕਦੇ ਹੋ, WhatsApp ਤੇ ਬੋਲ ਕੇ ਭੇਜ ਸਕਦੇ ਹੋ, ਹਨਾ। ਤੇ ਜੇ ਕਿਸੇ ਭੈਣ ਨੇ ਫੋਨ ਤੇ ਗੱਲ ਕਰਨੀ, ਉਹ ਸ਼ਾਮ ਨੂੰ ਤੁਸੀਂ 8 ਵਜੇ ਤੋਂ ਬਾਅਦ ਫੋਨ ਤੇ ਗੱਲ ਵੀ ਕਰ ਸਕਦੇ ਹੋ। ਇੱਥੋਂ ਆਪਾਂ ਨੇ ਸ਼ੇਪ ਦੇਣੀ ਸ਼ੁਰੂ ਕਰ ਦੇਣੀ ਹੈ। ਬਾਕੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਸ਼ੇਅਰ ਕਰਨ ਦੇ ਨਾਲ ਹੋਰਾਂ ਭੈਣਾਂ ਦਾ ਵੀ ਫਾਇਦਾ ਹੋ ਜਾਂਦਾ ਹਨਾ, ਕਿਸੇ ਨੂੰ ਲੋੜ ਹੁੰਦੀ ਆ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ ਹਨਾ। ਜਿਹੜੀਆਂ ਭੈਣਾਂ ਕੋਈ ਫੇਸਬੁੱਕ ਜਾਂ ਕੋਈ ਹੋਰ ਚੀਜ਼ ਚਲਾਉਂਦੀਆਂ, ਉਹ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜਾਂ ਗਰੁੱਪਾਂ ਦੇ ਵਿੱਚ ਪਾ ਕੇ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਆ ਲਓ, ਆਪਾਂ ਪਹਿਲਾਂ ਐਂ ਪਿਆ ਸੀ ਨਾ ਕੱਪੜਾ ਆਪਣਾ, ਦੇਖੋ ਹੁਣ ਇਹਨੂੰ ਐਂ ਚੱਕ ਕੇ ਘੁਮਾ ਲੈਣਾ, ਪੂਰਾ ਧਿਆਨ, ਠੀਕ ਆ। ਉੱਪਰਲਾ ਪਾਸਾ ਹੇਠਾਂ ਆ ਜਾਊਗਾ, ਆਹ ਵਾਲਾ ਬਿਲਕੁਲ ਆਹੀ ਕਾਟ ਕੱਟਣੀ ਹੈ ਤੁਸੀਂ। ਤੇ ਜਦੋਂ ਕਿਸੇ ਭੈਣ ਦਾ ਪਲਾਜੋ ਸੈੱਟ ਬਹਿੰਦਾ, ਉਹ ਮੈਨੂੰ ਵੀਡੀਓ WhatsApp ਦੇ ਉੱਪਰ ਬਣਾ ਕੇ ਭੇਜ ਦਿਆ ਕਰੋ, ਬਾਈ ਹੁਣ ਮੇਰੀ ਆਹ ਦਿੱਕਤ ਹਟ ਗਈ ਜਾਂ ਆਹ ਚੀਜ਼ ਤੇ ਹਜੇ ਵੀ ਦਿੱਕਤ ਆਉਂਦੀ ਹੈ ਹਨਾ, ਤਾਂ ਕਿ ਮੈਂ ਹੋਰ ਵੀ ਬਰੀਕੀ ਦੇ ਵਿੱਚ ਜਾ ਸਕਾਂ। ਹੁਣ ਆਪਾਂ ਇਹਨੂੰ ਇੱਥੋਂ ਹੀ ਵਿਛਾ ਲੈਣਾ ਚੱਕ ਕੇ, ਬਸ ਆਹ ਨਿਸ਼ਾਨ ਦਾ ਤੇ ਆਹ ਟੱਕ ਦਾ ਧਿਆਨ ਰੱਖਣਾ ਆਪਾਂ ਨੇ ਜਦੋਂ ਵੀ ਪਾਸਾ ਲੱਦਣਾ ਨਾ। ਮੈਂ ਤੁਹਾਨੂੰ ਇੱਕ ਵਾਰੀ ਰੱਖ ਕੇ ਦਿਖਾ ਦਿੰਦਾ। ਕਈ ਵਾਰ ਆਪਾਂ ਨਾ ਦੇਖਿਆ ਤਾਂ ਆਹ ਟੱਕ ਉਰਲੇ ਪਾਸੇ ਟੱਪ ਜੂਗਾ, ਇਹਦਾ ਧਿਆਨ ਰੱਖਣਾ ਇਸ ਤਰ੍ਹਾਂ। ਤੇ ਨੀਚੇ ਤੋਂ ਲਗਭਗ ਅੱਧਾ ਇੰਚ ਛੱਡ ਲਿਆ ਕਰੋ ਇਹਨੂੰ ਐ। ਹੁਣ ਲੋੜ ਮੁਤਾਬਕ ਆਪਾਂ ਬੈਕ ਝੋਲੀ ਵੱਡੀ ਵੀ ਕਰ ਸਕਦੇ ਹਾਂ, ਛੋਟੀ ਵੀ ਕਰ ਸਕਦੇ ਹਾਂ। ਤੇ ਬੈਕ ਝੋਲੀ ਕਿਉਂ ਵੱਡੀ ਰੱਖਣੀ ਆ? ਉਹ ਜਦੋਂ ਬੈਠਦੇ ਆ ਪਜਾਮਾ ਬੈਕ ਤੋਂ ਲਹਿੰਦਾ ਨਹੀਂ ਇੱਕ ਤਾਂ ਹਨਾ, ਇੱਕ ਅੰਦਰ ਨੂੰ ਪਜਾਮਾ ਖਿੱਚ ਨਹੀਂ ਮਾਰਦਾ, ਦੋ ਚੀਜ਼ਾਂ ਦਾ।
ਯਾਰ ਹੁਣ ਆਪਾਂ ਇੱਥੋਂ ਘੱਟ ਤੋਂ ਘੱਟ 1.75 ਇੰਚ ਚੱਕਾਂਗੇ। ਜੇ ਕਿਸੇ ਭੈਣ ਦਾ ਸਰੀਰ ਜ਼ਿਆਦਾ ਭਾਰੀ ਆ, ਫਿਰ ਤੁਸੀਂ 2 ਵੀ ਚੱਕ ਸਕਦੇ ਹੋ, 2.25 ਵੀ ਚੱਕ ਸਕਦੇ ਹੋ, 2.5 ਇੰਚ ਵੀ ਚੱਕ ਸਕਦੇ ਹੋ, ਠੀਕ ਆ। ਤਾਂ ਜੇ ਕਿਸੇ ਨੂੰ ਝੋਲੀ ਨਹੀਂ ਪਤਾ ਲੱਗਦਾ ਵੀ ਕਿੰਨੀ ਪਾਉਣੀ ਹੈ, ਤੁਸੀਂ ਮੈਨੂੰ ਇੱਕ ਵਾਰੀ ਨਾਪ ਭੇਜ ਦਿਆ ਕਰੋ, ਲੱਕ ਮਿਣ ਕੇ, ਪੱਟ ਮਿਣ ਕੇ, ਤਿੰਨ ਚਾਰ ਨਾਪ ਹੁੰਦੇ ਉਹ ਭੇਜ ਦਿਆ ਕਰੋ, ਫਿਰ ਮੈਂ ਤੁਹਾਨੂੰ ਬਣਾ ਕੇ ਦੱਸ ਦੂੰ ਇਹਦੀ ਝੋਲੀ ਇੰਨੀ ਪਾ ਦਿਓ। WhatsApp ਦੇ ਉੱਪਰ ਭੇਜ ਦਿਆ ਕਰੋ। ਆਹ ਲਓ ਪੱਟ ਮੈਂ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਦਿਆਂ, ਆਪਾਂ ਕਿੰਨਾ ਰੱਖਿਆ ਸੀਗਾ 13.5, ਚਾਹੀਦਾ ਕਿੰਨਾ ਆਪਾਂ ਨੂੰ 14 ਇੰਚ, ਯਾਨੀ ਕਿ 28 ਇੰਚ ਪੱਟ ਇਹਨਾਂ ਤਿਆਰ ਆ। ਹੁਣ ਆਪਾਂ ਬੈਕ ਤੋਂ ਕਿੰਨਾ ਪਾਵਾਂਗੇ 3 ਇੰਚ, ਠੀਕ ਆ। ਜੇ ਆਪਣਾ ਇੱਧਰ ਹੀ 14 ਰੱਖਿਆ ਹੁੰਦਾ ਫਿਰ ਆਪਾਂ ਨੂੰ 2 ਇੰਚ ਹੀ ਬਹੁਤ ਸੀ ਇੱਥੋਂ। ਹੁਣ 3 ਇੰਚ ਪਾਉਣ ਦਾ ਇਹ ਹੈ ਵੀ ਨਾਲ ਤੇ ਇਹਦੀ ਗਲਾਈ ਵਾਜੂ ਇਸ ਤਰ੍ਹਾਂ, ਠੀਕ ਆ। ਬੈਕ ਆਪਣੀ ਪੂਰੀ ਹੋ ਜੂਗੀ ਤੇ ਨਾਲੇ ਪੱਟ ਪੂਰਾ ਹੋ ਜੂਗਾ। ਆਹ ਜਿਹੜਾ ਕੱਪੜਾ ਰੱਖਣਾ ਆਪਾਂ ਨੇ 2 ਇੰਚ, ਇੱਥੋਂ ਵੀ 2 ਇੰਚ। ਮੂਰੀ ਕੋਲੋਂ 1.5 ਜਾਂ 1.75, ਜ਼ਿਆਦਾ ਨਹੀਂ ਰੱਖਣਾ ਇੱਥੋਂ। ਤਾਂ ਹੁਣ ਮੈਂ ਇੱਕ ਵਾਰੀ ਸਾਰੇ ਨਿਸ਼ਾਨ ਤੁਹਾਨੂੰ ਚੱਕ ਕੇ ਦਿਖਾ ਦਿੰਦਾ। ਆਹ ਵਾਲਾ ਜਿਹੜਾ ਨਿਸ਼ਾਨ ਹੈ ਇਹ ਚੱਕਣ ਵੇਲੇ ਤੁਸੀਂ ਧਿਆਨ ਰੱਖਣਾ ਵੀ ਜਿਹੜਾ ਆਹ ਨਿਸ਼ਾਨ ਹੈ ਬਿਲਕੁਲ ਸਿੱਧਾ, ਇਹ ਤੇ ਨਹੀਂ ਕੱਟਣਾ, ਆਪਾਂ ਥੋੜਾ ਡਾਊਨ ਕਰਕੇ ਕੱਟਣਾ ਹੈ। ਇਸ ਨਿਸ਼ਾਨ ਤੇ ਕੱਟਾਂਗੇ, ਇੱਥੋਂ ਸਿੱਧਾ ਲਾਵਾਂਗੇ ਨਿਸ਼ਾਨ ਨੂੰ। ਹਾਂ, ਇਸੇ ਤਰ੍ਹਾਂ ਆਹ ਨਿਸ਼ਾਨ ਲਾਉਣਾ। ਦੇਖੋ ਆਹ ਫੱਟੀ ਆਈ ਹੈ ਨਾ ਮੇਰੇ ਹੱਥ 'ਚ ਬਾਹਰਲੇ ਪਾਸੇ। ਲਾਸਟਿਕ ਪਾਉਣ ਵੇਲੇ ਚਾਰ ਪਲੂਈਆਂ ਪਾ ਲਿਆ ਕਰੋ ਇਹਦੇ ਵਿੱਚ, ਫਿਰ ਲਾਸਟਿਕ ਬਿਲਕੁਲ ਸਹੀ ਪੈਂਦੀ ਆ। ਜੇ ਆਪਾਂ ਸਿੱਧੀ ਲਾਸਟਿਕ ਪਾਵਾਂ ਫਿਰ ਨਹੀਂ ਪਊਗੀ। ਇਹਦੇ ਚਾਰ ਥਾਂ ਚਾਰ ਹਿੱਸੇ ਬਣਾ ਲਿਆ ਕਰੋ ਤਾਂ ਲਾਸਟਿਕ ਬਿਲਕੁਲ ਸਹੀ ਪੈਂਦੀ ਆ, ਫਿਰ ਲੋਟ ਆਉਂਦੀ ਆ, ਨਹੀਂ ਤਾਂ ਜ਼ਿਆਦਾ ਚੱਕਿਆ ਜਾਂਦਾ ਕੱਪੜਾ, ਫਿਰ ਲਾਸਟਿਕ ਪਾਉਣ ਵੇਲੇ ਦਿੱਕਤ ਆਊਗੀ। ਜਿਵੇਂ ਆਪਾਂ ਪਹਿਲਾਂ ਫੱਟੀ ਲਾਈ ਸੀ ਉਵੇਂ ਅੱਧੇ ਅੱਧੇ ਹਿੱਸੇ ਚ ਲਾਵਾਂਗੇ। ਪਹਿਲਾਂ ਇੱਥੋਂ ਤੱਕ ਲਾ ਲਈਏ, ਠੀਕ ਆ। ਫਿਰ ਇਹਨੂੰ ਇੱਥੋਂ ਐ ਤੋੜ ਲੈਣਾ ਇਸ ਤਰ੍ਹਾਂ। ਲਓ, ਜਿਹੜੀ ਗਲਾਈ ਦੇਣੀ ਆ ਆਪਾਂ ਇਸ ਤਰ੍ਹਾਂ ਪੂਰੀ ਤਿਰਛੀ। ਹੁਣ ਤੁਸੀਂ ਝੋਲੀ ਮਿਣ ਕੇ ਦੇਖ ਸਕਦੇ ਹੋ ਵੀ ਕਿੰਨੀ ਰਹਿ ਜੂਗੀ। ਹਾਂ, ਇਹ 17 ਤਾਂ ਬਣ ਕੇ ਕਿੰਨੀ ਰਹਿ ਜੂ 15, ਯਾਨੀ ਕਿ 11.75 ਫਰੰਟ ਵਾਲੀ ਝੋਲੀ ਤੇ ਬੈਕ ਵਾਲੀ ਝੋਲੀ ਕਿੰਨੀ ਰਹਿ ਜੂ 15 ਇੰਚ। ਬਹੁਤ ਆ, ਬਿਲਕੁਲ ਸਹੀ ਆਊਗੀ, ਨਾ ਪਜਾਮਾ ਖਿੱਚ ਮਾਰੇ। ਬਾਕੀ ਜਦੋਂ ਪਲਾਜੋ ਬਣ ਜਾਂਦਾ ਐ ਸਿਉਣ ਦੇ ਉੱਪਰ ਨਾ ਚੰਗੀ ਤਰ੍ਹਾਂ ਪ੍ਰੈਸ ਮਾਰਨੀ ਹੁੰਦੀ ਆਪਣੇ ਖਿੱਚ ਖਿੱਚ ਕੇ ਪੂਰੀ। ਇਹ ਆ ਜਿਵੇਂ ਮਾੜਾ ਜਿਹਾ ਆਏ ਆ ਨਾ, ਫਿਰ ਇਹ ਐਂ ਹੋ ਜੂ, ਫਿਰ ਪਜਾਮਾ ਅੰਦਰ ਨੂੰ ਲਮਕੂ, ਅੰਦਰ ਨੂੰ ਚੜ੍ਹਨ ਦੀ ਬਜਾਏ ਥੱਲੇ ਨੂੰ ਜਾਊਗਾ ਆਪਦੀ ਆਪ ਹੀ। ਇੱਕ ਦੋ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਜੇ ਇੰਟਰਲੌਕ ਜਿਹੜੀਆਂ ਭੈਣਾਂ ਮਾਰਦੀਆਂ ਨਾ, ਇੰਟਰਲੌਕ ਦੇ ਉੱਪਰ ਫਿਰ ਚੰਗੀ ਤਰ੍ਹਾਂ ਪ੍ਰੈਸ ਮਾਰਿਆ ਕਰੋ ਖਿੱਚ ਕੇ, ਨਹੀਂ ਤਾਂ ਇੰਟਰਲੌਕ ਮਾਰਨ ਦੇ ਨਾਲ ਪਜਾਮਾ ਅੰਦਰ ਨੂੰ ਇਕੱਠਾ ਹੋ ਜਾਂਦਾ। ਆਪਾਂ ਨੂੰ ਮਾੜੀ ਮੋਟੀ ਪ੍ਰੈਸ ਮਾਰ ਕੇ ਤੋਂ ਫੜਾ ਨੇ, ਉਹ ਪਜਾਮਾ ਅੰਦਰ ਨੂੰ ਚੜ੍ਹਦਾ ਰਹਿੰਦਾ ਹੈ।
ਬਾਕੀ ਭਾਰੇ ਨਾਪ ਵਾਲਿਆਂ ਦੇ ਮਾੜੀਆਂ ਮੋਟੀਆਂ ਕਾਟਾਂ ਦਾ ਹੋਰ ਵੀ ਫਰਕ ਪਊਗਾ, ਉਹ ਜ਼ਰੂਰ ਧਿਆਨ ਦੇਣਾ। ਜੇ ਕਿਸੇ ਭੈਣ ਕੋਲੇ ਭਾਰੇ ਨਾਪ ਦਾ ਆਉਂਦਾ ਤਾਂ ਉਹਨਾਂ ਨੇ ਇਸ ਕਾਟ ਨੂੰ, ਮੈਂ ਤੁਹਾਨੂੰ ਇੱਕ ਵਾਰੀ ਦੱਸ ਵੀ ਨਾ, ਇੱਥੋਂ ਜਿਵੇਂ ਮੈਂ 3 ਰੱਖਿਆ ਨਾ, ਤਾਂ 4 ਵੀ ਰੱਖ ਸਕਦੇ ਆ ਭਾਰੇ ਨਾਪ ਵਾਲੀਆਂ ਕੁੜੀਆਂ ਦੀ। ਜੇ ਕਿਸੇ ਦੇ ਮੰਨ ਕੇ ਚਲੋ ਲੱਕ 40 ਆ, ਉਹਨਾਂ ਦਾ ਆ ਵੀ ਵੱਧ ਰੱਖਾਂਗੇ, ਇੱਥੋਂ ਬੈਕ ਤੋਂ ਵੱਧ ਚੱਕਾਂਗੇ। ਝੋਲੀ ਉਹਨਾਂ ਨੂੰ 12 12.5 ਤੋਂ ਵੱਧ ਨਹੀਂ ਪਾਉਣੀ ਅਗਲੀ। ਬੈਕ ਝੋਲੀ ਵੀ ਵੱਡੀ ਰੱਖਿਆ ਕਰੋ ਜ਼ਿਆਦਾ। ਇੱਥੋਂ ਜਿਹੜਾ ਆਪਾਂ ਟੱਕ ਲਾਇਆ ਸੀ, ਆਹ ਨਿਸ਼ਾਨ ਲਾਇਆ ਸੀ ਹਨਾ, ਇੱਥੋਂ ਅੱਧਾ ਇੰਚ ਲਾ ਦੇਣਾ ਕੰਨੀ ਦੇ ਨਾਲੋਂ ਨਾਲੋਂ ਇਸ ਤਰ੍ਹਾਂ। ਲਓ ਜੀ, ਆਹ ਭਾਵੇਂ ਤੁਸੀਂ ਨਿਸ਼ਾਨ ਲਾ ਲਿਆ ਕਰੋ, ਮਤਲਬ ਕੋਈ ਨਿਸ਼ਾਨ ਲਾ ਕੇ ਦਿਖਾਉਣਾ, ਨਿਸ਼ਾਨ ਹੀ ਲਾ ਕੇ ਕੱਟਿਆ ਕਰੋ ਵੈਸੇ ਤਾਂ। ਇੱਥੋਂ ਇੰਨਾ ਵਧਾ ਕੇ ਇਹਦੇ ਨਾਲ ਮਿਲ ਜੂਗਾ, ਠੀਕ ਆ, ਇਸ ਤਰ੍ਹਾਂ। ਤੇ ਨੀਚੇ ਤਰਪਾਈ ਰੱਖਿਆ ਕਰੋ, ਸਿਲਾਈ ਨਾ ਮਾਰਿਆ ਕਰੋ ਹਨਾ ਲੇਡੀਜ ਪਲਾਜੋ ਦਾ, ਫਿਰ ਜ਼ਿਆਦਾ ਸਫਾਈ ਆਊ। ਇਸ ਤਰ੍ਹਾਂ, ਠੀਕ ਆ। ਇਹ ਹੁਣ ਕੀ ਹੋਊਗਾ, ਜਿਵੇਂ ਤੁਹਾਡਾ ਪਜਾਮਾ ਤਾਂ ਅੰਦਰ ਨੂੰ ਚੜ੍ਹਦਾ ਏ, ਇਹ ਪਜਾਮਾ ਅੰਦਰੋਂ ਇਸ ਤਰ੍ਹਾਂ ਆਪਦੀ ਆਪ ਡਾਊਨ ਹੋ ਜਾਊਗਾ, ਕਿਉਂਕਿ ਕਾਟ ਬਿਲਕੁਲ ਸਹੀ ਆ। ਬਸ ਆਹ ਜ਼ਿਆਦਾ ਗਲਾਈ ਨਹੀਂ ਦੇਣੀ ਆਪਾਂ, ਜੇ ਫੱਟੀ ਜ਼ਿਆਦਾ ਸ਼ੇਪ ਦੇਵਾਂਗੇ ਇੱਥੋਂ, ਆਹ ਵਾਲੀ ਗਲਾਈ ਨਹੀਂ ਦੇਣੀ। ਇੱਥੋਂ ਜੇ ਜ਼ਿਆਦਾ ਸ਼ੇਪ ਦੇ ਦਾਂਗੇ ਫਿਰ ਵੀ ਇਹ ਗਲਾਈ ਜ਼ਿਆਦਾ ਹੋ ਜਾਂਦੀ ਆ, ਫਿਰ ਪਜਾਮਾ ਅੰਦਰ ਨੂੰ ਚੜ੍ਹਨ ਲੱਗ ਜਾਂਦਾ, ਠੀਕ ਆ। ਬਾਕੀ ਇੱਥੇ ਆਪਾਂ ਲੱਕ ਦੇ ਜਦੋਂ ਲਾਸਟਿਕ ਪਾਉਣੀ ਆ, ਲੱਕ ਮਿਣ ਕੇ ਹੀ ਪਾਉਣੀ ਆ ਹਨਾ। ਜੇਬਾਂ ਜ਼ਰੂਰ ਲਾਇਆ ਕਰੋ, ਫਿਰ ਪਤਾ ਲੱਗ ਜਾਂਦਾ ਵੀ ਮੂਹਰਲਾ ਪਾਸਾ ਕਿਹੜਾ, ਪਿਛਲਾ ਪਾਸਾ ਕਿਹੜਾ। ਜਿਵੇਂ ਆ ਮੂਹਰਲਾ ਪਾਸਾ ਛੋਟਾ, ਕਈ ਵਾਰੀ ਆਪਾਂ ਪੁੱਠਾ ਪਾ ਲਿਆ ਫਿਰ ਵੀ ਬਹੁਤ ਆਊਟ ਲੱਗੂ ਪਾਇਆ ਹੋਇਆ ਹਨਾ। ਜੇਬਾਂ ਜ਼ਰੂਰ ਲਾਇਆ ਕਰੋ ਪਲਾਜੋ ਦੇ ਯਾਦ ਕਰਕੇ, ਠੀਕ ਆ। ਜੇ ਕਿਸੇ ਭੈਣ ਨੂੰ ਜੇਬ ਨਹੀਂ ਲਾਉਣੀ ਆਉਂਦੀ, ਮੈਂ ਵੀਡੀਓ ਪਾਈ ਹੋਈ ਵੀ ਹੈਗੀ ਆ, ਜੇ ਤੁਸੀਂ ਕਹੋਗੇ ਇੱਕ ਵਾਰੀ ਦੁਬਾਰੇ ਫਿਰ ਆਪਾਂ ਵੀਡੀਓ ਪਾ ਦਿਆਂਗੇ, ਠੀਕ ਆ। ਜਿਹੜੀਆਂ ਭੈਣਾਂ ਚੈਨਲ ਤੇ ਬਿਲਕੁਲ ਨਵੀਆਂ, ਉਹ ਚੈਨਲ ਸਬਸਕ੍ਰਾਈਬ ਕਰ ਲਓ, ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰਕੇ ਰੱਖ ਲਓ, ਤਾਂ ਕਿ ਤੁਹਾਡੇ ਕੰਮ ਦੀਆਂ ਵੀਡੀਓ ਪਾਉਂਦੇ ਰਹਿੰਦੇ ਆਪਾਂ। ਧੰਨਵਾਦ, ਸਤਿ ਸ੍ਰੀ ਅਕਾਲ।